ਆ ਬਾਦਲ ਕੇ ਪਰਿਵਾਰ ਦਾ ਹਾਲ ਐ ਇਹਨਾਂ ਦੀ ਕੱਲੀ ਹਬੀਬਾ ਹਰ ਸਿਮਰੋ ਰਹਿੰਦੀ ਐ ਜਿਹੜੀ ਹਾਰੀ ਨਹੀਂ ਨਹੀਂ ਸਾਰਾ ਡੱਬਰ ਹਾਰਿਆ ਹੋਇਆ ਇਹਨਾਂ ਦਾ ਉਹ ਪਰੋਣਿਆਂ ਤੱਕ ਸਾਲੇ ਜੀਜਿਆਂ ਤੱਕ ਵੀਰੋ ਇੱਕ ਮੈਂ ਤੁਹਾਨੂੰ ਗੱਲ ਸੁਣਾਉਣਾ ਬੱਸ ਦੇ ਵਿੱਚ ਕਿਸੇ ਬੰਦੇ ਨਾਲ ਝਗੜਾ ਹੋ ਗਿਆ ਉਹ ਬੰਦੇ ਨੇ ਜਿਹੋ ਥੱਪੜ ਮਾਰਿਆ ਉਹਦੇ ਉਹ ਬੰਦਾ ਕਹਿੰਦਾ ਤੂੰ ਮੇਰੇ ਤਾਂ ਚਲ ਮਾਰ ਲਿਆ ਤੂੰ ਮੇਰੇ ਘਰ ਅੱਲ ਤੇ ਥੱਪੜ ਮਾਰ ਕੇ ਦਿਖਾ ਉਹਨੇ ਉਹਦੇ ਘਰ ਦੇ ਮਾਰਤਾ ਕਹਿੰਦਾ ਜੇ ਮੇਰੇ ਘਰ ਵਾਲੇ ਤੇ ਥੱਪੜ ਮਾਰਦਾ ਤੂੰ ਜੇ ਹਿੰਮਤ ਆ ਮੇਰੇ ਬੇਟੇ ਦੇ ਮਾਰ ਕੇ ਦਿਖਾ ਉਹਨੇ ਉਹਦੇ ਬੇਟੇ ਦੇ ਮਾਰਤਾ ਉਹ ਕਹਿੰਦਾ ਜੀ ਬਹੁਤ ਬਹੁਤ ਧੰਨਵਾਦ ਉਹ ਬੰਦਾ ਕਹਿੰਦਾ ਯਾਰ ਗੱਲ ਸੁਣ ਤੇਰੇ ਨਾਲ ਤਾਂ ਮੇਰਾ ਝਗੜਾ ਸੀ ਮੈਂ ਮਾਰਦਾ ਆ ਤੂੰ ਆਪਦੇ ਟੱਬਰ ਦੇ ਦੋ ਥੱਪੜ ਹੋਏ ਮਰਵਾ ਲਏ ਤੂੰ ਕਰਿਆ ਤਾਂ ਕੁਝ ਹੈ ਨਹੀਂ ਕਹਿੰਦਾ ਬੱਸ ਇੰਨੇ ਹੀ ਬਹੁਤ ਆ ਘਰ ਜਾ ਕੇ ਮੈਨੂੰ ਐ ਨਹੀਂ ਕਹਿਣਗੇ ਵੀ ਤੇਰੇ ਕੱਲੇ ਦੇ ਵਜੇ ਸੀ ਮੈਂ ਕਹੂੰਗਾ ਤੁਹਾਡੇ ਵੀ ਤਾਂ ਬੱਚੇ ਸੀ ਆ ਬਾਦਲ ਕੇ ਪਰਿਵਾਰ ਦਾ ਹਾਲ ਐ ਇਹਨਾਂ ਦੇ ਕੱਲੀ ਹਬੀਬਾ ਹਰ ਸਿਮਰੋ ਰਹਿੰਦੀ ਐ ਜਿਹੜੀ ਹਾਰੀ ਨਹੀਂ ਨਹੀਂ ਸਾਰਾ ਡੱਬਾ ਹਾਰਿਆ ਹੋਇਆ ਇਹਨਾਂ ਦਾ ਉਹ ਪਰੌਣਿਆਂ ਤੱਕ ਸਾਲੇ ਜੀਜਿਆਂ ਤੱਕ ਹੁਣ ਜਦੋਂ 4 ਜੂਨ ਨੂੰ ਰਿਜ਼ਲਟ ਆ ਗਿਆ ਆਪਸ ਇੱਕ ਦੂਜੇ ਨੂੰ ਐ ਨਹੀਂ ਕਹਿ ਸਕਣਗੇ ਵੀ ਤੂੰ ਹਾਰ ਗਿਆ ਉਹ ਕਹਿੰਗੇ ਤੂੰ ਵੀ ਹਾਰ ਗਿਆ ਤੈਨੂੰ ਕਿਹੜਾ ਪੈ ਗਈਆਂ ਫਿਰ ਇਹਨਾਂ ਦੇ ਘਰ ਦਾ ਇਹ ਹਾਲ ਕਰ ਦੇਣਾ ਆਪਾਂ ਵੀਰੋ ਇਹਨਾਂ ਨੇ ਰਿਸ਼ਟਰੀਆਂ ਕਰਾ ਰੱਖੀਆਂ ਰਿਸ਼ਟਰੀਆਂ ਅਸੀਂ ਜਿੱਦ ਦੇ ਹੁੰਨੇ ਆ ਅਸੀਂ ਨਾਲ ਦੇ ਇਹਨੂੰ ਖਰੀਦ ਲੈਣੇ ਆ ਅਸੀਂ ਯਾਦ ਉਮੀਦਵਾਰ ਖਰੀਦ ਲੈਣੇ ਆ ਅਸੀਂ ਲੋਕਾਂ ਨੂੰ ਪੈਸੇ ਵੰਡ ਦਿੰਨੇ ਆ ਤੇ ਅਸੀਂ ਜਿੱਤ ਜਾਂਦੇ ਹੁੰਨੇ ਆ ਕੀ ਗੱਲ ਜੀ ਠੇਕਾ ਲਿਆ ਅਸੀਂ ਇਹਨੂੰ ਜਿਤਾਉਣ ਦਾ ਆ ਜਦੋਂ ਕਿਸਾਨਾਂ ਵਾਲੇ ਕਾਨੂੰਨ ਬਣ ਰਹੇ ਸੀ ਬੀਬਾ ਜੀ ਕਿੱਥੇ ਸੀ ਉਹ ਕੈਬਨਿਟ ਦੇ ਵਿੱਚ ਬੈਠੇ ਸੀਗੇ ਉੱਥੇ ਹਾਮੀ ਭਰੀ ਐ ਕਿ ਪੰਜਾਬ ਦੀ ਪਰਵਾਹ ਨਾ ਕਰੋ ਅਸੀਂ ਆਪੇ ਠੀਕ ਕਰ ਲਾਂਗੇ ਤਿੰਨ ਮਹੀਨੇ ਸਾਰਾ ਟੱਬਰ ਸਣੇ ਸਵਰਗਵਾਸੀ ਬਾਦਲ ਸਾਹਿਬ ਜੋ ਲੱਗੇ ਕਾਨੂੰਨਾਂ ਦੀ ਤਾਰੀਫ਼ ਕਰਨ ਬਹੁਤ ਵਧੀਆ ਕਾਨੂੰਨ ਨੇ ਕਮਾਲ ਦੇ ਕਾਨੂੰਨ ਨੇ ਇਹ ਤਾਂ ਕਮਾਲ ਹੀ ਹੋ ਜਾਊਗੀ ਪ੍ਰਵਾਹ ਨਾ ਕਰੋ ਜਦੋਂ ਪਤਾ ਲੱਗਿਆ ਕਿਸਾਨਾਂ ਦਾ ਅੰਦੋਲਨ ਵੱਡਾ ਹੁੰਦਾ ਜਾ ਰਿਹਾ ਹੈ ਅਸਤੀਫਾ ਦੇ ਕੇ ਕਹਿੰਦੇ ਬਹੁਤ ਮਾੜੇ ਕਾਨੂੰਨ ਨੇ ਬਹੁਤ ਤਾਂ ਬਹੁਤ ਭਈ ਇਹ ਤਾਂ ਯਾਰ ਕਮਾਲ ਹੈ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਅਸੀਂ ਤੁਹਾਡੇ ਪਿੱਛੇ ਲੱਗੇ ਆ ਸਾਨੂੰ ਭੇਡਾਂ ਬੱਕਰੀਆਂ ਸਮਝਿਆ ਤੁਸੀਂ ਕਦੇ ਇਧਰ ਨੂੰ ਹੱਕ ਲੋ ਕਦੇ ਇਧਰ ਨੂੰ ਹੱਕ ਲੋ ਉਦੋਂ ਬਾਅਦ ਫੇਰ ਹੋਣ ਲੱਗੇ ਸੀ ਬੀਜੇਪੀ ਨਾਲ ਸਹਿਯੋਗ ਕਰਨ ਉਹ ਤਾਂ ਗੱਲ ਕਰੋ ਉਹਨਾਂ ਨੇ ਨਹੀਂ ਕੀਤਾ ਇਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਮੰਨਤਾ ਕਰਨ ਵਾਲੀ ਮੰਨਤਾ ਪਤਾ ਲੱਗਦਾ ਰਹਿੰਦਾ ਪੈਰੀ ਪੈ ਜਾਂਦੇ ਉੱਥੇ ਜਾ ਕੇ ਕਿਵੇਂ ਨਾ ਕਿਵੇਂ ਬਚਾ ਲੋ ਕਿਵੇਂ ਨਾ ਕਿਵੇਂ ਬਚਾ ਲੋ ਵੀਰੋ ਉਹ ਬੀਜੇਪੀ ਵਾਲੇ ਕਹਿੰਦੇ ਸਾਡੇ ਵਾਲੇ ਪਤੀਲੇ ਚ ਤਾਂ ਆਪ ਨਹੀਂ ਢਾਲ ਹੈਗੀ ਤੂੰ ਸਾਥ ਹੁੰਦਾਰੀ ਮੰਗਣਾਗੇ ਸੰਤ ਆਪ ਨਹੀਂ ਲੋਕ ਟਿਕਣ ਦਿੰਦੇ ਸਾਨੂੰ ਪਿੰਡਾਂ ਚ ਨਹੀਂ ਵੜਨ ਦਿੰਦੇ ਕਿਸਾਨਾਂ ਨੇ ਸਿੱਧਾ ਕਹਿਤਾ ਮੈਂ ਤਾਂ ਟੀਵੀ ਤੇ ਵੀ ਕਹਿੰਦਾ ਇਹ ਗੱਲ ਕਿ ਕਿਸਾਨ ਕਹਿੰਦੇ ਦਿੱਲੀ ਦੇ ਮਾਲਕ ਤੁਸੀਂ ਸੀ ਤੁਸੀਂ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ ਪਿੰਡਾਂ ਦੇ ਮਾਲਕ ਅਸੀਂ ਹਾਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਸਿੱਧਾ ਜੀ ਆਹ ਸਾਹਿਬ ਹੈ ਸਿੱਧਾ ਜੀ ਆਹ ਸਾਹਿਬ ਹੈ ਲੈਣੇ ਨੂੰ ਦੇਣੇ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਇਹਦਾ ਸਿੱਧਾ ਜੀ ਆਹ ਸਾਹਿਬ ਹੈ